ਦੂਜੇ ਪਾਸੇ ਵੇਖੀਏ ਖੇਡ ਮੈਦਾਨ ਵਿੱਚ ਚਾਰ ਸਟਾਪਰਾਂ ਦੇ ਵਿਚਕਾਰ ਧਾਲੀਵਾਲ ਸਾਹਿਬ।
ਆਓ ਚਾਰ ਮੱਲ ਤਿਆਰ, ਇੱਕ ਪਾਸੇ ਫਰੰਦੀਪੁਰੀਆ, ਨਾਲ ਉਹਦਾ ਚੇਲਾ ਇੱਕ ਮੋਤਾਪੁਰੀਆ। ਏ ਆ ਆ ਫਰੰਦੀਪੁਰੀਆ ਮੇਰੇ ਮਿੱਤਰੋ, ਖੇਡ ਕਬੱਡੀ ਦਾ ਹੰਮਾ ਨੇ ਸੋਨੀ ਭਟਲੇ ਨੇ ਮਾਨ ਦਿੱਤਾ। ਏ ਫਰੰਦੀਪੁਰੀਆ ਫੇਰ, ਫਰੰਦੀਪੁਰੀਆ ਫੇਰ, ਫਰੰਦੀ ਦੀਪੂ, ਫਰੰਦੀਪੁਰੀਆ ਫੇਰ।
ਪੁਰੀਆ ਫਰੰਦੀ ਪੁਰੀਆ ਫਰੰਦੀ ਪੁਰੀਆ ਫਰੰਦੀ ਪੁਰੀਆ।
ਆ ਆ ਆ ਆ ਸੀਨ ਵੇਖਣ ਵਾਲਾ, ਆ ਸੀਨ ਵੇਖਣ ਵਾਲਾ, ਆ ਸੀਨ ਕਮਾਲ।
ਓਏ ਆਇਆ ਸਵਾਦ ਦੇ ਪਿੰਡ ਵੀ ਮੇਲਾ ਹੋਣਾ ਵੀਹ ਦਸੰਬਰ ਦਾ। ਉਹ ਨਵਾਂ ਚੇਲਾ, ਨਵਾਂ ਚੇਲਾ, ਨਵਾਂ ਚੇਲਾ, ਨਵਾਂ ਚੇਲਾ।
ਆ gopi frandipuria ਦਾ ਚੇਲਾ, ਇਹਨੂੰ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਾਬਾ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਵਾਹਿਗੁਰੂ।
ਵਾਈਡ ਨੰਬਰ ਕੀਤੇ ਗਏ ਆ।
ਲਓ ਵਾਦੀਆਂ ਵਾਲਾ ਮੇਰੇ ਵੀਰੋ ਇਸ ਵੇਲੇ ਜੱਸੀ ਰੇਡ ਪਾਉਣ ਦੇ ਲਈ ਵਾਧਾ। ਦੂਜੇ ਪਾਸੇ, ਦੂਜੇ ਪਾਸੇ ਰੌਕਿਆਂ ਵਾਲਾ, ਰੌਕਿਆਂ ਵਾਲਾ, ਜੈਬਾ ਜੈਬਾ ਜੈਬਾ, ਵਾਦੀਆਂ ਵਾਲਾ ਤੇ ਜੈਬਾ ਜੈਬਾ ਤੇ ਵਾਦੀਆਂ ਵਾਲਾ। Kabaddi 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 kabaddi. ਉਹ ਮੇਲਾ ਦੌਲੇ ਵਾਲੇ ਦਾ ਨੱਚ ਉੱਠੂਗਾ ਜੇ ਜਫਾ ਲੱਗ ਗਿਆ, ਜੇ ਰੇਡਰ ਭੱਜ ਗਿਆ, ਫੇਰ ਤਾੜੀਆਂ ਵੱਜਣਗੀਆਂ।
ਮਹਾਂਪੁਰਸ਼ਾਂ ਦੀ ਤਰਫੋਂ ਧੰਨਵਾਦ ਆ। ਕਬੱਡੀ ਪੈ ਰਹੀ ਆ ਤੇ ਮਨਦੀਪ ਗੱਲ ਕਰਦਾ ਹੋਇਆ।
ਬਹੁਤ ਬਹੁਤ ਧੰਨਵਾਦ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਯਾਦ ਵਿੱਚ ਲੱਗਦੇ ਮੇਲੇ ਹਰ ਲੋਕੀ ਨਾਲ ਲੈਂਦੇ ਨੇ। ਇੱਕ ਪਾਸੇ ਕਹਿੰਦੇ ਫਰੰਦੀਪੁਰੀਆ ਕਹਿੰਦੇ ਆ, ਪਰ ਸਾਹਮਣੇ ਕਹਿੰਦੇ ਹਿਮਾਲਿਆ ਪਰਬਤ ਉਹ ਕਬੱਡੀ ਦਾ ਕਹਿੰਦੇ ਮੇਰੇ ਵੀਰੋ ਅਣਥੱਕ ਯੋਧਾ। ਆਹ ਮੱਲ ਹੈ, ਆਹ ਮੱਲ ਹੈ, ਤਾੜੀ ਵੱਜੂ, ਤਾੜੀ ਵੱਜੂ, ਰੇਡਰ ਭੱਜੂ, ਤਾੜੀ ਵੱਜੂ, ਰੇਡਰ ਭੱਜੂ, ਤਾੜੀ ਵੱਜੂ। ਆਹ ਮੁਕਾਬਲਾ।
ਏ ਫਰੰਦੀਪੁਰੀਆ ਮੇਰੇ ਮਿੱਤਰੋ, ਐਵੇਂ ਥੋੜੀ ਦੁਨੀਆ ਉਸਤਾਦ ਕਹਿੰਦੀ ਐ, ਐਵੇਂ ਥੋੜੀ ਦੁਨੀਆ ਉਸਤਾਦ ਕਹਿ। ਮਨਦੀਪ ਕਰੀ ਗੱਲ।
ਇਹ ਕਹਿੰਦੇ ਗੋਗੜੀਆਂ ਵਾਲਾ ਨੌਜਵਾਨ ਸਾਹਿਲ ਤੇ ਭੰਗਾਲੇ ਵਾਲਾ ਸੁੱਖ। ਆਹ ਮੁੰਡਾ ਵੀ ਕਹਿੰਦੇ ਬੱਲੇ ਬੱਲੇ ਕਰਾਉਂਦਾ ਮਾਝੇ ਤੇ ਕਹਿੰਦੇ ਉਹ ਮੁੰਡੇ ਕਹਿੰਦੇ ਮਾਲਵੇ ਵਾਲੇ ਦੀ ਟੱਕਰ ਹੈ। ਸਾਹਮਣੇ ਕਹਿੰਦੇ ਸੁੱਖ ਤੇ ਸਾਹਿਲ, ਸਾਹਿਲ। ਉਹ ਬਾਈ ਜਿੱਡਾ ਤਕੜਾ ਮੈਚ ਆ, ਤਾੜੀ ਨਹੀਂ ਵੱਜੀ।
ਆ ਆ ਆ ਆ।